ਅਸੀਂ ਇੱਥੇ ਮੌਕੇ ਤੇ ਖੜੇ ਹਾਂ ਜੀ। ਇੱਕ ਟਰਾਲਾ 24 ਟਾਇਰਾ ਟਰਾਲਾ ਆਇਆ, ਜਿਹਨੇ 150 ਟਨ ਲਗਭਗ ਮਾਲ ਲੱਦਿਆ ਆ ਮਾਈਨਿੰਗ ਵਾਲਾ, ਤੇ ਉਹਨੇ ਇਹਨੂੰ ਕ੍ਰਾਸ ਕੀਤਾ ਪੁਲ ਨੂੰ, ਜਿਹੜਾ ਕਿ ਸਾਡੇ ਸਤਸੰਗ ਘਰ ਨੂੰ ਤੇ ਟਰੱਕ ਯੂਨੀਅਨ ਨੂੰ ਰਸਤਾ ਜਾਂਦਾ। ਉਹ ਬਿਲਕੁਲ ਪੁਲ ਤੋੜ ਦਿੱਤਾ। ਸਾਡਾ ਬਹੁਤ ਵੱਡਾ ਨੁਕਸਾਨ ਹੋਇਆ, ਆਵਾਜਾਈ ਬਿਲਕੁਲ ਬੰਦ ਹੋ ਗਈ।
ਕੀ ਮੰਗ ਕਰਦੇ ਹੋ?
ਅਸੀਂ ਭਰਪਾਈ ਚਾਹੁੰਦੇ ਹਾਂ ਜੀ ਕਿ ਸਾਡਾ ਰਸਤਾ ਬਣਾਇਆ ਜਾਵੇ, ਪੁਲ ਦੀ ਉਸਾਰੀ ਕਰਾਈ ਜਾਵੇ।
ਪੁਲਿਸ ਪ੍ਰਸ਼ਾਸਨ ਆਈ ਸੀ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨਾਂ ਵੱਲੋਂ ਫਿਲਹਾਲ ਕੋਈ ਕਾਰਵਾਈ ਨਹੀਂ ਜੀ।
ਠੀਕ। ਹਾਂਜੀ ਭਾਜੀ।
ਅਸੀਂ ਅੱਜ ਆਪਣੇ ਇਲਾਕੇ ਦੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਸਭ ਤੋਂ ਪੁਰਾਣੇ ਪੁਲ ਤੇ ਖੜੇ ਆ, ਜਿਹੜਾ ਰਾਤ ਇੱਕ ਓਵਰਲੋਡਡ ਟਰਾਲੇ ਨੇ ਆਪਣੀ ਗਲਤੀ ਨਾਲ ਜਿਹੜਾ ਸਾਡੇ ਇੱਕ ਬਹੁਤ ਮਹਾਨ ਧਾਰਮਿਕ ਸਥਾਨ ਨੂੰ ਜੋੜਦਾ ਤੇ ਸਾਡੇ ਟਰੱਕ ਯੂਨੀਅਨ ਨੂੰ ਜੋੜਦਾ ਪੁਲ, ਉਹਨੂੰ ਤੋੜ ਦਿੱਤਾ ਆ ਕੇ। ਅਸੀਂ ਪੁਰਜ਼ੋਰ ਮੰਗ ਕਰਦੇ ਆ ਭਈ ਇਸ ਟਰਾਲੇ ਵਾਲੇ ਨੂੰ, ਇਹਦੇ ਮਾਲਕਾਂ ਨੂੰ, ਜਿਹੜੀ ਇਹਦੀ ਕੰਪਨੀ ਆ, ਉਹਨੂੰ ਕਹਿ ਕੇ ਸਾਡੇ ਇਸ ਪੁਲ ਦੀ ਰਿਪੇਅਰ ਕਰਾਈ ਜਾਵੇ ਔਰ ਇਦਾਂ ਦੇ ਜਿਹੜੇ ਉਹ ਜ਼ਿਆਦਾ ਓਵਰਲੋਡਡ ਆ, ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜੇ ਐਡੇ ਐਡੇ ਪੁਲ ਢਾਹ ਸਕਦੇ ਆ, ਇਹ ਰਾਹ 'ਚ ਜਾਨੀ ਮਾਲੀ ਹੋਰ ਨੁਕਸਾਨ ਕਰ ਸਕਦੇ ਆ। ਇਹਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਵਾ, ਹੋਰ ਰਾਧਾ ਸਵਾਮੀ ਡੇਰੇ ਦੇ ਬਹੁਤ ਸਾਰੇ ਸ਼ਰਧਾਲੂ ਤੇ ਅਹੁਦੇਦਾਰ ਸਾਡੇ ਨਾਲ ਵਾ। ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ, ਪਰ ਅਸੀਂ ਇਹ ਜ਼ਰੂਰ ਚਾਹੁੰਦੇ ਆ ਵੀ ਸਾਡੇ ਮਾਲਪੁਰ ਤੋਂ ਲੈ ਕੇ ਹੁਸ਼ਿਆਰਪੁਰ ਤੇ ਇੱਕੋ ਇੱਕ ਵਿਰਾਸਤੀ ਪੁਲ ਸੀਗਾ, ਇਹਦੀ ਦੁਬਾਰਾ ਜਿਸ ਹਾਲਤ 'ਚ ਪਹਿਲਾਂ ਸੀਗਾ, ਇਹਨੂੰ ਬਿਲਕੁਲ ਉਸੇ ਹਾਲਤ 'ਚ ਚਾਲੂ ਕੀਤਾ ਜਾਵੇ, ਨਾ ਕਿ ਉੱਪਰਲਿਆਂ ਤੋਂ ਫੋਨ ਕਰਾ ਕੇ ਪੈਸੇ ਲੈ ਕੇ ਰਫਾ ਦਫੀ ਕੀਤਾ ਜਾਵੇ। ਸਾਡੇ ਭਾਈਚਾਰੇ ਟਰੱਕ ਯੂਨੀਅਨ ਦਾ ਉਹਨਾਂ ਦਾ ਵੀ ਕੰਮ ਚੱਲਦਾ ਰਹਿ ਜਾਏ, ਸਤਸੰਗ ਨੂੰ ਘਰ ਨੂੰ ਆਉਣ ਜਾਣ ਵਾਲੀਆਂ ਸੰਗਤਾਂ ਜਿਹੜਾ ਉਹਨਾਂ ਦੇ ਰਾਹ ਦੇ ਵਿੱਚ ਰੁਕਾਵਟ ਨਾ ਬਣੇ। ਧੰਨਵਾਦ ਜੀ।
ਮੌਕੇ ਤੇ
ਇੱਥੇ ਯਾਰ ਨਾ ਇੱਕ ਟਰਾਲਾ ਸੀਗਾ, ਇਹ ਜੇਜੋਂ ਸਾਈਡ ਤੋਂ ਆਇਆ ਸੀ, ਗੜ੍ਹਸ਼ੰਕਰ ਸਾਈਡ ਦੇ ਉੱਤੋਂ। ਇਹਦੇ ਵਿੱਚ ਬੱਜਰਾ ਲੋਡ ਸੀਗਾ। ਇਹ ਜਦੋਂ ਨਾ ਇਹ ਇਹਨਾਂ ਦੇ ਉੱਥੇ ਰਸ਼ ਬਹੁਤ ਚੱਲਣ ਡੇ ਨਾ ਗੜ੍ਹਸ਼ੰਕਰ ਦੇ ਵਿੱਚ, ਜਿਹੜਾ ਰੇਲਵੇ ਫਾਟਕ ਆ ਉਹਦੀ ਰਿਪੇਅਰ ਚੱਲ ਰਹੀ ਆ 28 ਤਰੀਕ ਤੱਕ, 3 ਦਿਨ ਦਾ ਸੀਗਾ, ਉਹ ਕੱਲ੍ਹ ਖਤਮ ਹੋ ਜਾਣਾ ਲਾਸਟ 28 ਦਿਨ। ਜਿਹੜੇ ਟਰੱਕ ਸੀ, ਜਿਹੜੇ ਹੈਵੀ ਵਹੀਕਲ ਹੈ, ਉਹ ਅਸੀਂ ਕਨਵਰਟ ਕਰਾਉਂਦੇ ਆ ਇੱਧਰ ਨੂੰ ਫਗਵਾੜਾ, ਆਪਣੇ ਫਗਵਾੜਾ ਸਾਈਡ ਨੂੰ। ਇਹ ਟਰਾਲਾ ਕਾਫੀ ਵੱਡਾ ਸੀਗਾ ਜਿਹੜਾ ਗੜ੍ਹਸ਼ੰਕਰ ਸਾਈਡ ਤੋਂ ਆਇਆ ਸੀਗਾ। ਇਹਨੇ ਕਿਤੇ ਵਾਪਸ ਜਾਣਾ ਸੀ, ਮੁੜਨਾ ਸੀ ਆਪਣੇ ਫਗਵਾੜਾ ਸਾਈਡ ਨੂੰ, ਕਿਉਂਕਿ ਇਹਨਾਂ ਨੇ ਮੁੜ ਕੇ ਜਿਹੜਾ ਟਰੱਕ ਸੀਗਾ ਸਿੱਧਾ ਗਾਂਹ ਲੈ ਜਾਂਦਾ। ਜਿਹੜਾ ਇੱਕ ਛੋਟਾ ਰੋਡ ਹੈ ਉਹ ਜਾਂਦਾ ਰਾਧਾ ਸਵਾਮੀ ਸਤਸੰਗ ਘਰ ਨੂੰ, ਤੇ ਇਹਨੇ ਉਸੇ ਰੋਡ ਤੇ ਟਰੱਕ ਪਾ ਦਿੱਤਾ। ਟਰੱਕ ਕਾਫੀ ਲੋਡ ਸੀਗਾ। ਉਹ ਜਦੋਂ ਜਿਹੜਾ ਪੁਲ ਉਹਦਾ ਭਾਰ ਨਹੀਂ ਝੱਲਿਆ, ਜਿਹੜਾ ਪੁਲ ਉਹ ਬਹਿ ਗਿਆ ਤੇ ਟਰੱਕ ਜਿਹੜਾ ਉੱਥੇ ਫਸ ਗਿਆ। ਇਹਦੇ ਸਬੰਧ ਵਿੱਚ ਜਿਹੜਾ ਅਸੀਂ ਇੱਥੇ ਮੌਕੇ ਦੇ ਉੱਤੇ ਆਏ ਸੀਗੇ ਤੇ ਜੋ ਬਣਦੀ ਇਹਦੀ ਕਾਰਵਾਈ ਅਸੀਂ ਕਰ ਰਹੇ ਹਾਂ ਇਹਦੇ ਵਿੱਚ।
ਉਹ ਕਹਿੰਦੇ ਜੀ ਨਾ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਨਾ ਸਤਸੰਗ ਦੇ ਪ੍ਰਧਾਨ ਜਿਹੜੇ ਆ, ਉਹਨਾਂ ਨੂੰ ਬਗੈਰ ਪੁੱਛੇ ਹੀ ਟਰੱਕ ਖਾਲੀ ਕਰਾ ਲਿਆ, ਉਹਨਾਂ 'ਚ ਰੋਸ ਪਾਇਆ ਜਾ ਰਿਹਾ। ਉਹਦਾ ਕੀ ਕਹਿਣਾ ਤੁਹਾਡਾ?
ਦੇਖੋ ਜੀ, ਰੋਸ ਵਾਲੀ ਕਿਹੜੀ ਇਹਦੇ 'ਚ ਗੱਲ ਹੋ ਗਈ? ਹੁਣ ਜਿਹੜਾ ਟਰੱਕ ਆ, ਆਫਟਰ ਆਲ ਇਹਨੂੰ ਕਿਸੇ ਦੀ ਆਪਾਂ ਕਸਟਡੀ ਦੇ ਵਿੱਚ ਲਵਾਵਾਂਗੇ, ਰੱਬ ਨਾ ਕਰੇ ਇਹ ਟਰੱਕ ਅਨਲੋਡ ਕਰਕੇ ਇੱਥੋਂ ਟਰੱਕ ਭਜਾ ਕੇ ਲੈ ਜਾਣ, ਫਿਰ ਕੌਣ ਜ਼ਿੰਮੇਵਾਰ ਇਹਦੇ ਵਿੱਚ?
ਠੀਕ ਹੈ ਜੀ। ਇਸੇ ਕਰਕੇ ਇਹਨਾਂ ਨੂੰ ਇਹ ਕਹਿੰਦੇ ਸੀ, ਮੈਂ ਕਿਹਾ ਟਰੱਕ ਲੋਡ ਇਹਨੂੰ ਖਾਲੀ ਕਰਾ ਕੇ ਜਾਂ ਤੇ ਇਹਨੂੰ ਟਰੱਕ ਯੂਨੀਅਨ ਚ ਲਵਾ ਦਈਏ ਜਿੱਥੇ ਲਾਗੇ ਯੂਨੀਅਨ, ਤੇ ਜਾਂ ਇਹਨੂੰ ਅਸੀਂ ਆਪਣੇ ਥਾਣੇ ਦੇ ਵਿੱਚ ਲਵਾ ਦਈਏ ਜਿੱਥੇ ਸਾਡੇ ਕੋਲ ਸੇਫ ਰਹੇ, ਤੇ ਜੋ ਬਿਆਨ ਦੇਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਦੇਣੀ ਹੈ।
ਠੀਕ।